ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਨਰਿੰਦਰ ਸਿੰਘ ਕਪੂਰ ਦਾ ਲੇਖ ਵਿਹਲੜ ਸੁਣਾਵਾਂ। ਸੰਸਾਰ ਵਿੱਚ ਜੇ ਕਿਸੇ ਕੰਮ ਨੂੰ ਟਾਲਣ ਜਾਂ ਮੁਲਤਵੀ ਕਰਨ ਦਾ ਕੋਈ ਬਹਾਨਾ ਹੋ ਸਕਦਾ ਹੈ, ਤਾਂ ਵਿਹਲੜ ਉਸ ਨੂੰ ਨਿਸ਼ਚੇ ਹੀ ਲੱਭ ਲੈਣਗੇ। ਵਿਹਲੜ ਇੱਕ ਖਲੋਤੀ ਹੋਈ ਘੜੀ ਵਾਂਗ ਜਾਂ ਰੁਕੇ ਹੋਏ ਪਾਣੀ ਵਾਂਗ ਜਾਂ ਕਿਸੇ ਚਿੱਤਰ ਵਿਚਲੇ ਜਹਾਜ਼ ਵਾਂਗ ਹੁੰਦੇ ਹਨ। ਆਲੇ-ਦੁਆਲੇ ਸਭ ਕੁਝ ਬਦਲ ਜਾ ਜਾਂਦਾ ਹੈ, ਪਰ ਵਿਹਲੜ ਅਡੋਲ ਟਿਕੇ ਰਹਿੰਦੇ ਹਨ। ਕਹਿੰਦੇ ਹਨ, ਸਭ ਤੋਂ ਡਰਾਉਣੀ ਚੀਜ਼ ਭੂਤ-ਪ੍ਰੇਤ ਨਹੀਂ ਹੁੰਦੇ, ਸਗੋਂ ਨਿਕੰਮਾ ਵਿਅਕਤੀ ਹੁੰਦਾ ਹੈ। ਵਿਹਲੜ ਵਿਅਕਤੀ ਦਾ ਸਾਡੇ ਸਮਾਜ ਵਿੱਚ ਉਹੀ ਰੋਲ ਹੁੰਦਾ ਹੈ ਜੋ ਕਿਸੇ ਫਸਲ ਵਿੱਚ ਘਾਹ-ਪੱਤੇ ਜਾਂ ਮੇਥਰੇ ਦਾ ਹੁੰਦਾ ਹੈ। ਮੇਥਰਾ ਧਰਤੀ ਵਿੱਚੋਂ ਖੁਰਾਕ ਬੜੀ ਤੇਜ਼ੀ ਨਾਲ ਖਿੱਚਦਾ ਹੈ ਤੇ ਅਸਲ ਫਸਲ ਨੂੰ ਕਮਜ਼ੋਰ ਕਰ ਦਿੰਦਾ ਹੈ। ਵਿਹਲੜ ਸਾਡੇ ਸਮਾਜ ਦੇ ਖੇਤ ਵਿੱਚ ਮੇਥਰਾ ਹਨ। ਧਰਮ ਨੇ ਦਾਨ ਅਤੇ ਸ਼ਰਾਧ ਅਤੇ ਭੰਡਾਰੇ ਅਤੇ ਡੇਰੇ ਅਤੇ ਮੱਠਾਂ ਦੀ ਪ੍ਰਥਾ ਰਾਹੀਂ ਸਾਡੇ ਦੇਸ਼ ਵਿੱਚ ਵਿਹਲੜਾਂ ਦਾ ਇੱਕ ਵਰਗ ਹੀ ਪੈਦਾ ਕਰ ਦਿੱਤਾ ਹੈ। ਅਜਿਹੇ ਲੋਕਾਂ ਕੋਲ ਜੋ ਕੁਝ ਵੀ ਪਹੁੰਚਦਾ ਹੈ, ਉਹ ਝਟਪਟ ਖਾਧਾ ਪੀਤਾ ਜਾਂਦਾ ਹੈ। ਮੰਗਤਾ ਵਿਹਲੜਾਂ ਦੀ ਪ੍ਰਮੁੱਖ ਉਦਾਹਰਨ ਹੈ। ਮੰਗਤੇ ਦਾ ਸਮਾਜ ਨੂੰ ਯੋਗਦਾਨ ਕੀ ਹੈ? ਮੰਗਤਾ ਨਿਰੰਤਰ ਭੁੱਖ ਦਾ ਪ੍ਰਤੀਕ ਹੈ। ਮੰਗਤਾ ਇੱਕ ਅਜਿਹੀ ਭੁੱਖ ਹੈ ਜਿਹੜੀ ਰੱਜਦੀ ਹੀ ਨਹੀਂ। ਉਸਦੇ ਚਿਹਰੇ ਉੱਤੇ ਇੱਕ ਨਿਰੰਤਰ ਪ੍ਰਭਾਵ ਹੁੰਦਾ ਹੈ, ਹੋਰ ਲਿਆਓ, ਹੋਰ ਲਿਆਓ। ਸਾਡੇ ਦੇਸ਼ ਵਿੱਚ ਧਰਮਾਂ ਨੇ ਪਵਿੱਤਰ ਵਿਹਲੜ ਪੈਦਾ ਕੀਤੇ ਹਨ। ਅਨੁਮਾਨ ਲਾਇਆ ਗਿਆ ਹੈ ਕਿ ਹਰ ਦਸ ਕਾਮਿਆਂ ਪਿੱਛੇ ਇੱਕ ਵਿਹਲੜ ਵਿਅਕਤੀ ਧਰਤੀ ਉੱਤੇ ਬੋਝ ਬਣਿਆ ਹੋਇਆ ਹੈ। ਸਾਡਾ ਸੱਭਿਆਚਾਰ ਵਿਹਲੜਾਂ ਦਾ ਸੱਭਿਆਚਾਰ ਹੈ। ਘਸੀ-ਪਿਟੀ ਪਰੰਪਰਾ ਨੂੰ ਪਾਲ ਕੇ ਅਸੀਂ ਬੜੇ ਖੁਸ਼ ਹੁੰਦੇ ਹਾਂ। ਮਾਲਾ ਜਪਣੀ, ਬਰਸੀਆਂ ਮਨਾਉਣੀਆਂ, ਹਰ ਨਿੱਕੇ-ਮੋਟੇ ਨੇਤਾ ਦੇ ਮਰਨ ਉੱਤੇ ਛੁੱਟੀ ਕਰਨੀ, ਜਨਮਦਿਨ ਮਨਾਉਣੇ ਆਦਿ ਕੁਝ ਅਜਿਹੇ ਕਾਰਜ ਹਨ ਜਿਨ੍ਹਾਂ ਵਿੱਚ ਰੁੱਝ ਕੇ ਅਸੀਂ ਬਹੁਤ ਖੁਸ਼ ਹੁੰਦੇ ਹਾਂ। ਅਸਲੀਅਤ ਇਹ ਹੈ ਕਿ ਅਸੀਂ ਉਹਨਾਂ ਕੰਮਾਂ ਵਿੱਚ ਆਪਣੇ ਆਪ ਨੂੰ ਰਿਝਾਉਣ ਲੱਗ ਪਏ ਹਾਂ ਜਿਨ੍ਹਾਂ ਵਿੱਚ ਕੋਈ ਮੁਲਾਂਕਣ ਸੰਭਵ ਨਾ ਹੋਵੇ। ਮੈਚ ਵੇਖਣੇ, ਫਿਲਮਾਂ ਵੇਖਣੀਆਂ, ਅਖ਼ਬਾਰ ਪੜ੍ਹਨੀ, ਚਾਹ ਪੀਣੀ, ਪਾਨ ਖਾਣਾ, ਸਿਗਰਟ ਪੀਣੀ ਆਦਿ ਨਾਲ ਹੀ ਅਸੀਂ ਆਪਣੇ ਆਪ ਦੇ ਰੁੱਝੇ ਹੋਣ ਦਾ ਭਰਮ ਉਪਜਾਉਂਦੇ ਹਾਂ। ਪਰ ਅਸਲੀਅਤ ਇਹ ਹੈ ਕਿ ਅਸੀਂ ਕਰ ਕੁਝ ਵੀ ਨਹੀਂ ਰਹੇ ਹੁੰਦੇ। ਦੇਸ਼ ਦਾ ਕੋਈ ਨੇਤਾ ਮਰ ਜਾਵੇ ਤੇ ਸੋਗ ਲਈ ਛੁੱਟੀ ਹੋ ਜਾਵੇ ਤਾਂ ਸਾਰੀ ਕੌਮ ਦੇ ਚਿਹਰੇ ਖਿੜ ਜਾਂਦੇ ਹਨ ਤੇ ਸਿਨੇਮਿਆਂ ਵਿੱਚ ਭੀੜਾਂ ਵੱਧ ਜਾਂਦੀਆਂ ਹਨ। ਛੁੱਟੀ ਤੋਂ ਪਹਿਲਾਂ ਹੀ ਛੁੱਟੀ ਦਾ ਟਾਈਮ ਹੋ ਜਾਂਦਾ ਹੈ। ਸਾਡੇ ਦੇਸ਼ ਵਿੱਚ ਕਿਸੇ ਚੀਜ਼ ਦਾ ਮਹੱਤਵ ਇਸ ਗੱਲ ਤੋਂ ਮਾਪਿਆ ਜਾਂਦਾ ਹੈ ਕਿ ਉਸ ਦਿਨ ਛੁੱਟੀ ਹੈ ਕਿ ਨਹੀਂ। ਜਿਸ ਦਿਨ ਕੰਮ ਤੋਂ ਬਚ ਜਾਈਏ, ਉਸ ਦਿਨ ਸਾਰੇ ਸਮਝਦੇ ਹਨ ਜਿਵੇਂ ਅੱਜ ਜੀਵਨ ਸਫਲਾ ਹੋ ਗਿਆ। ਅਸੀਂ ਕੁਝ ਵੀ ਨਾ ਕਰਨ ਵਿੱਚ ਇੰਨੇ ਮਾਹਰ ਹੋ ਗਏ ਹਾਂ ਕਿ ਕਿਧਰੇ ਵੀ ਸਾਡੀ ਅਜਿਹੀ ਮਿਸਾਲ ਨਹੀਂ ਮਿਲਦੀ। ਸਮੁੱਚਾ ਮਨੁੱਖੀ ਅਨੁਭਵ ਅਸਲ ਵਿੱਚ ਉਪਜੀਵਕਾ ਕਮਾਉਣ ਦੇ ਅਮਲ ਵਿੱਚੋਂ ਪ੍ਰਾਪਤ ਹੁੰਦਾ ਹੈ। ਜਿੰਨਾ ਵੱਧ ਕੰਮ, ਓਨਾ ਵੱਧ ਗਿਆਨ।
ਚੀਨੀ ਅਖਾਣ ਹੈ, ਜਿੰਨਾ ਵੱਧ ਕੰਮ ਕਰੋਗੇ, ਉਤਨਾ ਹੀ ਵਧੇਰੇ ਕੰਮ ਕੀਤਾ ਜਾ ਸਕੇਗਾ। ਜਿਤਨਾ ਵਧੇਰੇ ਕਰੋਗੇ, ਉਤਨਾ ਹੀ ਵਧੇਰੇ ਕੰਮ ਕਰਨ ਦੀ ਸਮਰੱਥਾ ਵਧੇਗੀ। ਕਈ ਵਿਅਕਤੀ ਬੜੇ ਮਾਣ ਨਾਲ ਕਹਿੰਦੇ ਹਨ ਕਿ ਇਤਨਾ ਧਨ ਕਮਾ ਲਿਆ ਹੈ, ਭਾਵੇਂ ਸੱਤ ਪੁਸ਼ਤਾਂ ਵਿਹਲੀਆਂ ਬਹਿ ਕੇ ਖਾਂਦੀਆਂ ਰਹਿਣ। ਇਹ ਵਰਦਾਨ ਅਸਲ ਵਿੱਚ ਸਰਾਪ ਹੈ। ਉਹ ਲੋਕ ਕਿਤਨੇ ਅਭਾਗੇ ਅਤੇ ਮਾਨਸਿਕ ਪੱਖੋਂ ਕੰਗਾਲ ਹੋਣਗੇ, ਜਿਨ੍ਹਾਂ ਨੂੰ ਕੰਮ ਤੋਂ ਬਿਨਾਂ ਖਾਣਾ ਨਸੀਬ ਹੋਵੇਗਾ। ਸਾਡੇ ਦੇਸ਼ ਵਿੱਚ ਵਿਹਲੇ ਬਹਿ ਕੇ ਖਾਣਾ ਜ਼ਿੰਦਗੀ ਦਾ ਉੱਚਤਮ ਆਦਰਸ਼ ਪ੍ਰਤੀਤ ਹੁੰਦਾ ਹੈ। ਇਹੀ ਕਾਰਨ ਹੈ ਕਿ ਕਈ ਖਾਨਦਾਨ ਗੰਭੀਰ ਲਾਪਰਵਾਹੀ ਨਾਲ ਕੁਝ ਕਰਨ ਦੀ ਨਿਰੰਤਰ ਉਡੀਕ ਵਿੱਚ ਜੀਵਨ ਗੁਜ਼ਾਰ ਰਹੇ ਹਨ। ਸੱਚ ਤਾਂ ਇਹ ਹੈ ਕਿ ਜਿਨ੍ਹਾਂ ਨੂੰ ਕਮਾਉਣ ਦੀ ਲੋੜ ਨਹੀਂ, ਉਹ ਨਿਰੰਤਰ ਰੁੱਝੇ ਹੋਏ ਹਨ ਤੇ ਜਿਨ੍ਹਾਂ ਨੂੰ ਇੱਕ ਮਿੰਟ ਵੀ ਕੰਮ ਤੋਂ ਬਿਨਾਂ ਨਹੀਂ ਰਹਿਣਾ ਚਾਹੀਦਾ, ਉਹ ਬੜੀ ਮਿਹਨਤ ਨਾਲ ਆਪਣੇ ਸਰੀਰ ਦੀ ਚਰਬੀ ਵਧਾ ਕੇ ਡਾਕਟਰਾਂ ਤੇ ਹਸਪਤਾਲਾਂ ਵਿੱਚ ਵਾਧਾ ਕਰ ਰਹੇ ਹਨ। ਵਿਹਲੜ ਹੋਣ ਦਾ ਦੋਸ਼ ਸਮੁੱਚੀ ਕਾਇਨਾਤ ਵਿੱਚ ਕੇਵਲ ਮਨੁੱਖ ਦੇ ਸਿਰ ਹੀ ਲੱਗਦਾ ਹੈ। ਚੰਨ, ਤਾਰੇ, ਸੂਰਜ, ਦਰਿਆ, ਜੰਗਲ ਸਾਰੇ ਨਿਰੰਤਰ ਕਾਰਜ ਵਿੱਚ ਰੁੱਝੇ ਹੋਏ ਹਨ। ਕੰਮ ਦੀ ਅਣਹੋਂਦ ਆਰਾਮ ਨਹੀਂ ਅਖਵਾਉਂਦੀ। ਵਿਹਲੜ ਦਿਮਾਗ ਵਿਭਾਚਾਰ ਫੈਲਾਉਂਦੇ ਹਨ। ਕਿਸੇ ਵਿਅਕਤੀ ਦੀ ਪੁਰਾਣੀ ਤਸਵੀਰ ਨੂੰ ਵੇਖੋ। ਉਸ ਵਿਚਲਾ ਵਿਅਕਤੀ ਕੁਝ ਕਰਦੇ ਹੋਣ ਦਾ ਪ੍ਰਭਾਵ ਦੇਣਾ ਚਾਹੁੰਦਾ ਹੈ। ਅਜੋਕੀਆਂ ਤਸਵੀਰਾਂ ਵਿੱਚ ਟੇਢੀਆਂ ਅੱਖਾਂ ਨਾਲ ਵੇਖਿਆ ਜਾਂਦਾ ਹੈ। ਅੱਜ-ਕੱਲ੍ਹ ਧਾੜਾਂ ਦੀਆਂ ਧਾੜਾਂ ਆਪਣੇ ਬੁੱਲ੍ਹਾਂ, ਅੱਖਾਂ ਤੇ ਨੱਕ ਦੀਆਂ ਤਸਵੀਰਾਂ ਉਤਰਵਾ ਰਹੀਆਂ ਹਨ। ਅਜੋਕੇ ਚਿਹਰਿਆਂ ਉੱਤੇ ਮਨ ਵਿਚਲੀ ਰੋਸ਼ਨੀ ਦਾ ਚਮਤਕਾਰ ਨਹੀਂ, ਅਗਿਆਨਤਾ ਦੀ ਧੁਆਂਖੀ ਹੋਈ ਬਨਾਵਟੀ ਲਿਸ਼ਕ ਹੈ। ਕੰਮ ਉਪਰੰਤ ਵਿਹਲ ਨੇ ਸੰਸਾਰ ਵਿੱਚ ਵਿਭਿੰਨ ਕਲਾਵਾਂ ਨੂੰ ਜਨਮ ਦਿੱਤਾ, ਪਰ ਵਿਹਲੜਪੁਣਾ ਕਿਸੇ ਉਸਾਰੂ ਅਨੁਭਵ ਨੂੰ ਨਹੀਂ ਸਿਰਜ ਸਕਦਾ। ਵਿਹਲ ਨੂੰ ਉਪਯੋਗੀ ਉਦੇਸ਼ ਵਿੱਚ ਵਰਤਣਾ ਮਨੁੱਖੀ ਸੱਭਿਆਚਾਰ ਦਾ ਅੰਤਲਾ ਉਦੇਸ਼ ਹੈ, ਪਰ ਵਿਹਲੜਪੁਣਾ ਸਾਡੇ ਸਮਾਜ ਅਤੇ ਸਾਡੀ ਆਰਥਿਕਤਾ ਨੂੰ ਘੁਣ ਵਾਂਗ ਖਾ ਰਿਹਾ ਹੈ। ਹਰ ਹੀਲੇ ਕੰਮ ਨੂੰ ਟਾਲਿਆ ਜਾ ਰਿਹਾ ਹੈ, ਜ਼ਿੰਮੇਵਾਰੀ ਤੋਂ ਬਚਿਆ ਜਾ ਰਿਹਾ ਹੈ, ਫੈਸਲੇ ਕਰਨ ਦਾ ਬੋਝ ਦੂਜਿਆਂ ਉੱਤੇ ਪਾਇਆ ਜਾ ਰਿਹਾ ਹੈ, ਇਤਰਾਜ਼ ਲਾਏ ਜਾ ਰਹੇ ਹਨ। ਪਹਿਲਾਂ ਸਮੱਸਿਆ ਨੂੰ ਉਲਝਾਇਆ ਜਾਂਦਾ ਹੈ, ਫਿਰ ਕਿਹਾ ਜਾਂਦਾ ਹੈ ਕਿ ਸਾਰੀਆਂ ਧਿਰਾਂ ਨੂੰ ਪ੍ਰਵਾਨ ਕੋਈ ਹੱਲ ਨਹੀਂ ਲੱਭ ਰਿਹਾ। ਸਾਰਾ ਦੇਸ਼ ਦਿਮਾਗੀ ਕਬਜ਼ੀ ਦੀ ਬਿਮਾਰੀ ਨਾਲ ਬਿਮਾਰ ਹੋਇਆ ਪਿਆ ਹੈ। ਮਾਨਸਿਕ ਅਧਰੰਗ ਪਸਰ ਰਿਹਾ ਹੈ। ਹਰ ਕੋਈ ਅਮਰ ਹੋਣਾ ਲੋਚਦਾ ਹੈ। ਵਿਹਲੜਾਂ ਲਈ ਸਭ ਕੁਝ ਮੁਸ਼ਕਲ ਪ੍ਰਤੀਤ ਹੁੰਦਾ ਹੈ। ਕੋਈ ਵੀ ਵਿਅਕਤੀ ਵਿਹਲਾ ਰਹਿ ਕੇ ਸੰਸਾਰ ਵਿੱਚ ਅਮਰ ਨਹੀਂ ਹੋਇਆ। ਉਦਾਸੀ ਦਾ ਸਭ ਤੋਂ ਵੱਡਾ ਕਾਰਨ ਵਿਹਲੜਪੁਣਾ ਹੈ। ਅਸੀਂ ਬਿਮਾਰ ਵੀ ਤਾਂ ਹੀ ਹੁੰਦੇ ਹਾਂ ਕਿਉਂਕਿ ਅਸੀਂ ਵਿਹਲੇ ਹਾਂ। ਕੰਮ ਕਰਦੇ ਵਿਅਕਤੀ ਬਿਮਾਰ ਨਹੀਂ ਹੁੰਦੇ ਕਿਉਂਕਿ ਉਹਨਾਂ ਕੋਲ ਬਿਮਾਰ ਹੋਣ ਲਈ ਸਮਾਂ ਹੀ ਨਹੀਂ ਹੁੰਦਾ। ਜਿਵੇਂ ਬਿਮਾਰ ਵਿਅਕਤੀ ਦੀ ਕਲਪਨਾ ਉਸਾਰੂ ਨਹੀਂ ਹੁੰਦੀ, ਉਵੇਂ ਹੀ ਵਿਹਲੜਾਂ ਦੀ ਬੋਲਚਾਲ ਵਿੱਚ ਕਿਸੇ ਨਾ ਕਿਸੇ ਦੀ ਪੱਗ ਲਹਿ ਰਹੀ ਹੁੰਦੀ ਹੈ।
ਵਿਹਲੜ ਗੱਲਾਂ ਨਹੀਂ ਕਰਦੇ, ਚੁਗਲੀਆਂ ਕਰਦੇ ਹਨ। ਅਰਬੀ ਅਖਾਣ ਹੈ ਕਿ ਵਿਹਲੜ ਹੀ ਸਫਲ ਜੋਤਸ਼ੀ ਬਣਦੇ ਹਨ। ਵਿਹਲੜਪੁਣਾ ਮਨ ਦਾ ਮਨ ਦੀ ਇੱਕ ਅਵਸਥਾ ਹੈ। ਜਿਵੇਂ ਬੇਮੁਹਾਰ ਘੋੜਾ ਆਪਣੀ ਸਵਾਰੀ ਨਾਲੋਂ ਵਧੇਰੇ ਆਪਣੇ ਲਈ ਮੁਸੀਬਤਾਂ ਖੜ੍ਹੀਆਂ ਕਰਦਾ ਹੈ, ਉਵੇਂ ਹੀ ਸੰਜਮ ਮੁਕਤ ਦਿਮਾਗ ਪਰਛਾਵਿਆਂ ਤੋਂ ਡਰਦਾ ਰਹਿੰਦਾ ਹੈ। ਵਿਹਲੜਪੁਣਾ ਹੌਲੀ-ਹੌਲੀ ਸਮੁੱਚੀ ਕੌਮ ਨੂੰ ਹੀ ਉਤਸ਼ਾਹਹੀਣ ਕਰਕੇ ਉਸ ਦਾ ਮਨੋਬਲ ਮਾਰ ਦਿੰਦਾ ਹੈ। ਕੰਮ ਵਿੱਚ ਰੁੱਝੀ ਕੌਮ ਨਿਰੰਤਰ ਸੰਘਰਸ਼ ਵਿੱਚ ਪਏ ਸਮੁੰਦਰਾਂ ਵਾਂਗ ਹੁੰਦੀ ਹੈ, ਜਦੋਂ ਕਿ ਵਿਹਲੜ ਕੌਮ ਦੂਰ ਤੱਕ ਫੈਲਰੇ ਮਾਰੂਥਲਾਂ ਦੀ ਨਿਆਈਂ ਹੁੰਦੀ ਹੈ। ਥਕਾਵਟ ਦਾ ਆਪਣਾ ਆਨੰਦ ਹੁੰਦਾ ਹੈ, ਪਰ ਵਿਹਲੜਾਂ ਦੀ ਥਕਾਵਟ ਕੁਝ ਵੀ ਨਾ ਕਰਨ ਵਿੱਚੋਂ ਉਪਜਦੀ ਹੈ। ਆਰਾਮ ਕਰਦੇ ਹੀ ਉਹ ਹਨ ਜਿਹੜੇ ਕੰਮ ਕਰਦੇ ਹਨ। ਵਿਹਲ ਦਾ ਆਨੰਦ ਹੈ ਹੀ ਤਾਂ ਜੇ ਢੇਰ ਕੰਮ ਹੋਵੇ। ਕਹਿੰਦੇ ਹਨ ਕਿ ਆਲਸ ਦੀ ਰਫ਼ਤਾਰ ਇਤਨੀ ਹੌਲੀ ਹੋ ਜਾਂਦੀ ਹੈ ਕਿ ਜਲਦੀ ਹੀ ਗਰੀਬੀ ਉਸ ਨਾਲ ਆ ਮਿਲਦੀ ਹੈ। ਸੱਚੇ ਅਰਥਾਂ ਵਿੱਚ ਅਮੀਰ ਵਿਹਲੜ ਨਹੀਂ ਹੋ ਸਕਦਾ ਤੇ ਵਿਹਲੜ ਅਮੀਰ ਨਹੀਂ ਹੋ ਸਕਦਾ। ਵਿਹਲੜਪੁਣਾ ਕਮਜ਼ੋਰ ਦਿਮਾਗਾਂ ਦਾ ਢਾਸਣਾ ਹੁੰਦਾ ਹੈ ਤੇ ਮੂਰਖਾਂ ਲਈ ਮਨ-ਪਰਚਾਵਾ। ਬਹੁਤ ਸਾਰੀਆਂ ਚੀਜ਼ਾਂ ਘੱਟ ਵਰਤੋਂ ਕਾਰਨ ਜੰਗਾਲੀਆਂ ਜਾਣ ਕਾਰਨ ਵਰਤੋਂ ਵਿੱਚ ਲਿਆਉਣੀਆਂ ਔਖੀਆਂ ਹੋ ਜਾਂਦੀਆਂ ਹਨ। ਕਹਿੰਦੇ ਹਨ, ਜਿਸ ਨੂੰ ਵੀਹ ਸਾਲ ਦੀ ਉਮਰ ਤੱਕ ਕੰਮ ਕਰਨ ਦੀ ਆਦਤ ਨਹੀਂ ਪਈ, ਉਸ ਨੂੰ ਇਹ ਆਦਤ ਕਦੇ ਵੀ ਨਹੀਂ ਪਾਈ ਜਾ ਸਕਦੀ। ਤੁਸੀਂ ਅੱਗੋਂ ਕਿਤਨੀ ਮਿਹਨਤ ਕਰੋਗੇ, ਇਸ ਗੱਲ 'ਤੇ ਨਿਰਭਰ ਕਰਦਾ ਹੈ ਕਿ ਅੱਜ ਤੱਕ ਮਿਹਨਤ ਕੀਤੀ ਕਿੰਨੀ ਹੈ। ਤੁਹਾਡੀਆਂ ਅਗਲੀਆਂ ਪ੍ਰਾਪਤੀਆਂ ਪਹਿਲੀਆਂ ਪ੍ਰਾਪਤੀਆਂ ਦੇ ਅਨੁਪਾਤ ਵਿੱਚ ਹੀ ਹੋਣਗੀਆਂ। ਹਰ ਕੋਈ ਆਪਣੀ ਸਮਰੱਥਾ ਅਤੇ ਯੋਗਤਾ ਅਨੁਸਾਰ ਹੀ ਸਫਲ ਹੁੰਦਾ ਹੈ, ਪਰ ਬਹੁਤ ਘੱਟ ਲੋਕ ਇਸ ਗੱਲ ਨੂੰ ਪਹਿਚਾਣਦੇ ਹਨ। ਕੁਦਰਤ ਦੇ ਅਸੂਲਾਂ ਨੂੰ ਝੁਠਲਾਇਆ ਨਹੀਂ ਜਾ ਸਕਦਾ। ਕੁਦਰਤ ਵਿੱਚ ਹਰ ਚੀਜ਼ ਜਾਂ ਵਿਕਾਸ ਕਰ ਰਹੀ ਹੈ ਜਾਂ ਨਿੱਘਰ ਰਹੀ ਹੈ। ਕਹਿੰਦੇ ਹਨ ਕਿ ਕਿਸੇ ਅਦਾਰੇ ਜਾਂ ਦਫ਼ਤਰ ਜਾਂ ਪ੍ਰਾਂਤ ਜਾਂ ਦੇਸ਼ ਦੇ ਔਸਤ ਵਿਅਕਤੀ ਤੋਂ ਤੁਸੀਂ ਸਮੁੱਚੇ ਅਦਾਰੇ ਜਾਂ ਦਫ਼ਤਰ ਜਾਂ ਪ੍ਰਾਂਤ ਜਾਂ ਦੇਸ਼ ਦੀ ਸਮੁੱਚੀ ਯੋਗਤਾ ਅਤੇ ਸ਼ਖਸੀਅਤ ਦਾ ਅਨੁਮਾਨ ਲਾ ਸਕਦੇ ਹੋ। ਜਿਹੜੇ ਕੁਝ ਵੀ ਨਹੀਂ ਕਰਦੇ, ਉਹ ਕੁਝ ਵੀ ਨਹੀਂ ਬਣਦੇ। ਇਮਾਨਦਾਰੀ, ਸੱਚਾਈ, ਵਫ਼ਾਦਾਰੀ ਆਦਿ ਦੇ ਸੰਕਲਪ ਕੰਮ ਕਰਨ ਵਾਲੇ ਵਿਅਕਤੀਆਂ ਦੇ ਨਾਲ ਜੁੜੇ ਹੋਏ ਹਨ। ਕੰਮ ਦਾ ਕੋਈ ਬਦਲ ਨਹੀਂ। ਕੰਮ ਕੀਤਿਆਂ ਹੀ ਕੰਮ ਹੋਣਗੇ। ਅੰਤਲੇ ਤੌਰ 'ਤੇ ਸਾਡੀ ਸ਼ਖਸੀਅਤ ਦਾ ਨਿਬੇੜਾ ਸਾਡੇ ਕੰਮਾਂ ਦੇ ਆਧਾਰ 'ਤੇ ਹੀ ਹੋਵੇਗਾ। ਕਿਸੇ ਕੰਮ ਵਿੱਚ ਰੁੱਝੇ ਤੇ ਥੱਕੇ ਹੋਏ ਵਿਅਕਤੀ ਵੱਲ ਵੇਖੋ, ਉਹ ਬੜਾ ਸਾਊ, ਭੋਲਾ, ਪਿਆਰਾ ਤੇ ਸੁੰਦਰ ਪ੍ਰਤੀਤ ਹੋਵੇਗਾ। ਕੰਮ ਕਰਨ ਵਾਲੇ ਹੀ ਕਿਸੇ ਦੇ ਕੰਮ ਆ ਸਕਦੇ ਹਨ। ਕੇਵਲ ਰੁੱਝੇ ਹੋਏ ਵਿਅਕਤੀ ਹੀ ਸਾਡੀ ਮਦਦ ਕਰ ਸਕਦੇ ਹਨ। ਜਿੱਥੇ ਮਨੁੱਖ ਦੀਆਂ ਸਾਰੀਆਂ ਸ਼ਕਤੀਆਂ ਕੰਮ ਉੱਤੇ ਕੇਂਦਰਿਤ ਹੋ ਜਾਣ, ਉੱਥੇ ਕੰਮ ਕਲਾ ਬਣ ਜਾਂਦੀ ਹੈ। ਇਸੇ ਸਥਿਤੀ ਸੰਬੰਧੀ ਕਿਹਾ ਗਿਆ ਹੈ ਕਿ ਕੰਮ ਹੀ ਪੂਜਾ ਹੈ। Thank you.